ਮੇਰਾ ਭਗਵਾਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਰੰਗਪੁਰ ਪਿੰਡ ਸਰ।
ਕੀ ਗੱਲਬਾਤ ਹੋਈ?
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਜਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ। ਤੇ ਇਹਨਾਂ ਕੋਲ ਮਤਲਬ ਕਿ ਦਾਤਰ ਸੀ, ਕਿਰਪਾਨ ਸੀ, ਰਾਡ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀ?
ਪਰਸ ਦੇ ਵਿੱਚ 50,000 ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੇ ਮੁੰਡੇ ਨੂੰ?
ਮੁੰਡੇ ਦਾ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸੀਟੀ ਸਕੈਨ ਕਰਾਇਆ ਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੀ ਸਾਡੇ ਕੋਲ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਹੈ, ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ, ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ?
ਅਸੀਂ ਕਿਉਂ ਕਿਸ ਵੀ ਅਗਰੋਟੇ ਚੌਂਕੀ ਕੰਪਲੇਂਟ ਪਾਈ ਦੀ ਹੈ ਜੀ ਇਹਨਾਂ ਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਜੀ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹਨਾਂ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮੇਰਾ ਮੁੰਡਾ ਨਾ ਗੇਦਾ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗੇਦਾ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਰਹਿੰਦਾ ਸੀ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿਸਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨੇ ਨਾ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ, ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ, ਉਹਨੇ ਰਾਡ ਲਈ ਦੀ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲਈ ਦੀ ਸੀ ਹੱਥ 'ਚ। ਦਾਤਰ ਲਿਆ ਸੀ, ਨਾਲ ਦਾਤਰ ਲਿਆ ਸੀ, ਨਾਲ ਤਲਵਾਰ ਲਈ ਸੀ ਮੁੰਨੇ ਨੇ।
ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਏਦਾਂ ਦਾਤਰ ਮਾਰਦੇ, ਏਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਨੇ ਬੁਰੀ ਹਾਲਤ ਕੀਤੀ, ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਦਿੱਤਾ ਆ। ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ, ਪਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਸੀ, ਮੈਂ ਏਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਆ ਅਜੇ ਤੱਕ ਮੈਂ ਦਿਖ ਲਓ ਸੀ। ਇਹਨਾਂ ਨੇ ਮੈਨੂੰ ਕਹਿੰਦੀਆਂ, ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ, "ਚਲੋ ਚਲੋ ਤੁਸੀਂ ਘਰ ਨੂੰ।" ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੀ ਧਿਰ ਨੂੰ ਵੀ ਲੱਗੀਆਂ?
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਆ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਗਏ ਸੀ, ਉਹ ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ। ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਨਾ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰਨ ਡਿਆ, ਮੈਨੂੰ ਵੀ ਮਾਰ ਦਿਓ ਤੁਸੀਂ।
ਕੰਪਲੇਂਟ ਕੀਤੀ ਹੈ ਜੀ?
ਮੈਂ ਕੰਪਲੇਨ 112 ਤੇ ਕੀਤੀ ਹੈ, ਉਹ ਆਏ ਘਰ, ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਦਾ, ਮੈਂ ਕਤਲ ਦਾ ਇਰਾਦਾ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੈਂ ਵਿਨੋਦ ਸਿੰਘ, ਐਕਸ ਸਰਪੰਚ ਨਰੰਗਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੈਂ ਜਾਇਆ ਕਰਦਾ ਮੋਟਰਸਾਈਕਲ ਤੇ, ਇਹ ਮੁੰਡਾ ਉਧਰੋਂ ਆਇਆ ਘਰੋਟਿਓਂ ਤੇ ਇਹਨਾਂ ਨੇ ਆਪਣੇ ਫਾਰਮ ਹਾਊਸ ਦੇ ਸਾਹਮਣੇ ਉਹਨੂੰ ਘੇਰ ਲਿਆ, ਘੇਰ ਕੇ ਮਾਰੇ ਕਰਦੇ ਉਹਦੇ, ਜਦੋਂ ਮੈਂ ਪੁੱਜਿਆ ਤੇ।
ਉਹ ਲੜਕੇ ਕੌਣ ਸੀ?
ਉਹ ਪਿੰਡ ਦੇ ਮੁੰਡੇ ਆ, ਚਾਰ ਪੰਜ ਜਣੇ ਇੱਕ ਬੰਦੇ ਨੂੰ ਪੈ ਗਏ ਸੀ।
ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਫੜੇ, ਹਾਕੀਆਂ, ਕਿਰਪਾਨਾਂ, ਸਾਰਿਆਂ ਨੇ ਫੜਿਆ, ਕੁਝ ਕੋਈ ਫੜਿਆ।
ਉਹਨਾਂ ਦੇ ਕਿੱਥੇ ਕਿੱਥੇ ਲੱਗੀਆਂ?
ਇਹਦੇ ਮੁੰਡੇ ਦੇ ਸਿਰ 'ਚ ਸੱਟ ਲੱਗੀ ਹੈ, ਗੋਡੇ 'ਚ ਸੱਟ ਲੱਗੀ ਦੀ ਹੈ ਤੇ ਇਹਦੇ ਲੱਗੇ, ਮੂੰਹ ਤੇ ਲੱਗੀ।
ਤੁਸੀਂ ਮੌਕੇ ਤੇ ਸੀ, ਬਚਾਅ ਵਗੈਰਾ ਨਹੀਂ ਕੀਤਾ ਕੋਈ ਉਹਦਾ?
ਮੈਂ ਜਿਹੜੇ ਆਇਆ ਤੇ ਉਹਲੇ ਲੜੇ ਕਦੇ ਮੈਂ ਉਹਲੇ ਬਾਕੀ ਮੁੰਡੇ ਲੱਗੇ ਸੀ ਛੁਡਾਣੇ ਉਹਦੇ। ਮੇਰੇ ਸਟੈਂਡਿੰਗ ਹੋਈ ਜੀ, ਮੈਂ ਵਿੱਚ ਨਹੀਂ ਪਿਆ ਪਤਾ।
ਉਹ ਮੈਡੀਕਲ ਵਗੈਰਾ ਕਰਵਾਇਆ ਉਹਦਾ?
ਹਾਂਜੀ, ਮੈਡੀਕਲ ਕਰਵਾਇਆ, ਘਰੋਟੇ ਕਰਵਾਇਆ ਹੈ ਨਾ, ਤੇ ਫਿਰ ਹੁਣ ਉਹਨਾਂ ਨੇ ਇੱਧਰ ਰੈਫਰ ਕਰਤਾ ਪਠਾਨਕੋਟ।
ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ, ਕੰਪਲੇਂਟ ਕਰਤੀ ਘਰੋਟੇ ਚੌਂਕੀ 'ਚ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਜੀ। ਇੱਕ ਬੰਦੇ ਨੂੰ ਨਜਾਇਜ਼ ਨਜਾਇਜ਼ ਮਾਰਿਆ ਇਹਨਾਂ ਨੇ, ਇੱਕ ਬੰਦੇ ਨੂੰ ਪੰਜ ਸੱਤ ਜਣੇ ਪੈ ਗਏ।
ਹਾਂਜੀ ਸਰ, ਪੇਸ਼ੈਂਟ ਆ ਇੱਕ 7 ਨੰਬਰ ਦੇ ਉੱਪਰ ਆਇਆ ਹੋਇਆ, ਕੀ ਕਹਿਣਾ ਸਰ?
ਪੇਸ਼ੈਂਟ ਆਇਆ ਸੀਗਾ, ਉਹਦੀ ਐਮਐਲਸੀ ਘਰੋਟੇ ਹੋਈ ਸੀਗੀ। ਅਸੀਂ ਆਪਾਂ ਟ੍ਰੀਟਮੈਂਟ ਦੇ ਦਿੱਤਾ ਹੈਗਾ ਵਾ। ਉਹਦੇ ਨੀ ਦੇ ਉੱਤੇ ਇੰਜਰੀ ਹੈਗੀ ਆ ਤੇ ਉਹ ਅੱਗੇ ਆਰਥੋ ਵਾਲੇ ਦੇਖ ਰਹੇ ਆ।
ਕੋਈ ਐਕਸਰੇ ਵਗੈਰਾ ਜਾਂ ਕੋਈ?
ਐਕਸਰੇ ਵਗੈਰਾ ਹੋਇਆ ਵਾ, ਉਹਨੇ ਸ਼ਾਇਦ ਐਮਆਰਆਈ ਵੀ ਕਰਾਈ ਹੈ। ਠੀਕ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.